ਹਾਂਜੀ, ਜਿੰਨੇ ਵੀ ਤੁਸੀਂ ਇਸ ਟਾਈਮ ਮੇਰੇ ਨੌਜਵਾਨ ਮੈਨੂੰ ਦੇਖ ਰਹੇ ਹੋ, ਜਿੰਨੇ ਵੀ ਤੁਸੀਂ ਇਸ ਲਾਈਵ ਨੂੰ, ਵੀਡੀਓ ਨੂੰ ਦੇਖੋਗੇ, ਪਰ ਮੈਂ ਚੁੱਪ ਰਹਿਣਾ ਜਿਹੜਾ ਆਪਦੇ ਆਪ ਨੂੰ ਮੈਂ ਚੁੱਪ ਕਿੰਨਾ ਕੁ ਟਾਈਮ ਚੁੱਪ ਰਵਾਂਗੇ ਸਿਸਟਮ ਅੱਗੇ, ਸਰਕਾਰਾਂ ਅੱਗੇ? ਸਰਕਾਰ ਨੇ ਬੇਸ਼ੱਕ ਅੱਜ ਮੇਰਾ ਫੇਸਬੁੱਕ ਪੇਜ ਬੰਦ ਕਰਤਾ, ਬਿਲਕੁਲ ਬੈਨ ਕਰਤਾ, ਪਰ ਮੈਂ ਜਿਹੜਾ ਸਰਕਾਰ ਦੇ ਅੱਗੇ ਜਿਹੜੀ ਗੱਲ ਆ, ਜਿਹੜੀ ਗੱਲ ਹੱਕ ਦੀ ਹੈ ਤੇ ਸੱਚ ਦੀ ਹੈ ਗੱਲ, ਉਹ ਗੱਲ ਮੈਂ ਕਰੇ ਬਿਨਾਂ ਰਹਿ ਨਹੀਂ ਸਕਦਾ। ਬਾਪੂ ਹੁਣ ਇਸ ਤੋਂ ਥੋੜ੍ਹਾ ਟਾਈਮ ਪਹਿਲਾਂ ਵੀਡੀਓ ਪਾ ਕੇ ਹਟਿਆ ਬਾਪੂ ਬਲਕੌਰ ਸਿੰਘ। ਪੰਜਾਬ ਸਰਕਾਰ, ਪੰਜਾਬ ਦਾ ਮੁੱਖ ਮੰਤਰੀ ਕੀ ਕਰ ਰਿਹਾ, ਉਹਨਾਂ ਨੂੰ ਕਿੰਨਾ ਪਰੇਸ਼ਾਨ ਕਰ ਰਿਹਾ, ਕਿੰਨਾ ਜ਼ਿਆਦਾ ਪਰੇਸ਼ਾਨ ਕਰ ਰਿਹਾ, ਕੀ ਲੀਗਲੀ ਸਾਬਤ ਕਰੇ? ਅਗਲੇ ਦੇ ਘਰੇ ਖੁਸ਼ੀ ਆਈ ਹੈ। ਮੈਂ ਇਹ ਚੀਜ਼ ਦੇਖ ਰਿਹਾ ਸੀਗਾ ਵੀ ਯਾਰ ਸਾਰਾ ਪੰਜਾਬ ਖੁਸ਼ੀਆਂ ਮਨਾ ਰਿਹਾ, ਸਾਰੇ ਪੰਜਾਬ ਨੂੰ ਖੁਸ਼ੀ ਆ ਕਿ ਇੱਕ ਸਾਰਾ ਪੰਜਾਬ ਦੇ ਦੁਆਵਾਂ ਸਦਕੇ ਵੀ ਸਾਡੇ ਸਿੱਧੂ ਭਰਾ ਵਾਪਸ ਆਇਆ, ਸਾਰਾ ਪੰਜਾਬ ਖੁਸ਼ੀ ਖੁਸ਼ੀ ਮਨਾ ਰਿਹਾ। ਕੱਲ੍ਹ ਮੇਰੀ ਬਾਪੂ ਨਾਲ ਲੰਮਾ ਸਮਾਂ ਗੱਲ ਹੋਈ ਵੀ ਸਾਰਾ ਪੰਜਾਬ ਖੁਸ਼ੀ ਮਨਾ ਰਿਹਾ, ਵੀ ਪੰਜਾਬ ਦਾ ਮੁੱਖ ਮੰਤਰੀ ਯਾਰ, ਇੱਕ ਮੁੱਖ ਮੰਤਰੀ ਚੁਣਿਆ ਹੋਇਆ, 3 ਕਰੋੜ ਦੇ ਵੋਟ ਦਾ ਮਾਲਕ ਆ ਉਹ, ਸਾਰੇ ਪੰਜਾਬ ਦਾ ਮਾਲਕ ਆ ਇਸ ਟਾਈਮ। ਵੀ ਉਸ ਮੁੱਖ ਮੰਤਰੀ ਨੂੰ ਕਿਉਂ ਨਹੀਂ ਖੁਸ਼ੀ ਹੋਈ? ਵੀ ਉਹ ਕਿਉਂ ਨਹੀਂ ਉਹਨੇ ਵਧਾਈਆਂ ਦਿੱਤੀਆਂ ਯਾਰ? ਸੋਸ਼ਲ ਮੀਡੀਆ ਤੇ ਕਿਤੇ ਵੀ ਮੀਡੀਆ ਦੇ ਵਿੱਚ ਵਧਾਈਆਂ ਦਾ ਦੇਣ ਦਾ ਹੱਕ ਸੀਗਾ ਵੀ ਕਿਸੇ ਦਾ ਘਰ ਦਾ ਚਿਰਾਗ ਬੁਝ ਗਿਆ, ਅੱਜ ਉਹਦੇ ਘਰੇ ਖੁਸ਼ੀਆਂ ਆਈਆਂ ਨੇਗੀਆਂ, ਵੀ ਉਹਦੇ ਕਿਉਂ ਨਹੀਂ ਵਧਾਈਆਂ ਦਿੱਤੀਆਂ? ਪਰ ਪੰਜਾਬ ਦੇ ਮੁੱਖ ਮੰਤਰੀ ਦਾ ਜੈਲਸੀ ਫੈਕਟਰ ਬਹੁਤ ਵੱਡਾ ਹੋਇਆ ਪਿਆ, ਐਡੀ ਵੱਡੀ ਜੈਲਸੀ ਹੋਈ ਪਈ ਆ, ਉਹਨਾਂ ਦੇ ਘਰੇ ਪੁੱਤ ਕਿਉਂ ਵਾਪਸ ਮੁੜ ਕੇ ਆ ਗਿਆ? ਆ ਪਤਾ ਲੱਗਦਾ ਕਿ ਲੀਗਲੀ ਜਿਹੜੀਆਂ ਕਿ ਉਹਨੂੰ ਲੀਗਲੀ ਤੌਰ ਤੇ ਵੀ ਸਿੱਧੂ ਦੇ ਬਾਪੂ ਨੂੰ ਕਹਿੰਦੇ ਤੁਸੀਂ ਲੀਗਲੀ ਤੌਰ ਤੇ ਸਾਬਤ ਕਰੋ। ਕੀ ਸਾਬਤ ਕਰਨ ਬਈ ਦੱਸੋ? ਪਰੇਸ਼ਾਨ ਕੀਤਾ ਜਾ ਰਿਹਾ ਹੈ। ਇਸ ਤੋਂ ਜਿਹੜੀ ਘਟੀਆ ਗੱਲ ਕੀ ਹੋਊਗੀ? ਬੇਸ਼ੱਕ ਮੇਰਾ ਆਹ ਜਿਹੜਾ ਪੇਜ ਆ ਵੀ ਬੰਦ ਕਰ ਦਿਓ, ਮੈਨੂੰ ਕੋਈ ਚੱਕਰ ਨਹੀਂ। ਜਿਹੜੀ ਮੈਂ ਗੱਲ, ਜਿੱਥੇ ਗੱਲ ਲੋਕਾਂ ਦੀ, ਜਿੱਥੇ ਗੱਲ ਪੰਜਾਬ ਦੀ ਹੈ, ਜਿੱਥੇ ਗੱਲ ਸਾਡੇ ਖਾਸ ਕਰਕੇ ਸਿੱਧੂ ਬਾਈ ਦੀ ਗੱਲ ਹੈ, ਮੈਂ ਹਿੱਕ ਠੋਕ ਕੇ ਗੱਲ ਕਰੂੰਗਾ। ਮੈਂ ਬਾਈ ਨਾਲ ਪਹਿਲਾਂ ਵੀ ਖੜ੍ਹਾ ਰਿਹਾ ਤੇ ਹੁਣ ਵੀ ਖੜ੍ਹਾ ਰਿਹਾ। ਅੱਜ ਮੇਰਾ ਇੰਨਾ ਜ਼ਿਆਦਾ ਸਭ ਤੋਂ ਵੱਧ ਫੇਸਬੁੱਕ ਤੇ ਸੁਣਿਆ ਜਾਣ ਵਾਲਾ ਭਾਨਾ ਸਿੱਧੂ ਸੀਗਾ। ਅੱਜ ਉਹ ਮੇਰਾ ਫੇਸਬੁੱਕ ਪੇਜ ਇਹਨਾਂ ਨੇ ਬਿਲਕੁਲ ਬੰਦ ਕਰਤਾ, ਬੈਨ ਕਰਤਾ। ਤੇ ਇਹ ਦੱਸੋ ਕੀ ਸਾਬਤ ਕਰੀਏ? ਕੀ ਤੁਸੀਂ ਸਾਬਤ ਕਰ ਰਹੇ ਹੋ? ਕੀ ਤੁਸੀਂ ਕਹਿ ਰਹੇ ਹੋ? ਕੀ ਤੁਸੀਂ ਅਗਲੇ ਦੇ ਹਜੇ ਮੇਰੀ ਕੱਲ੍ਹ ਬਾਪੂ ਨਾਲ ਗੱਲ ਹੋਈ, ਕਹਿੰਦਾ ਵੀ ਪੁੱਤ, ਕਹਿੰਦਾ ਤੂੰ, ਕਹਿੰਦਾ ਆਰਾਮ ਨਾਲ, ਕਹਿੰਦਾ ਆਪਾਂ ਘਰੇ ਬੈਠ ਕੇ ਗੱਲਾਂ ਕਰਾਂਗੇ, ਕਹਿੰਦਾ ਇੱਥੇ ਮੈਨੂੰ ਪਰੇਸ਼ਾਨ ਆ ਮੈਂ। ਪਰੇਸ਼ਾਨ ਤੁਸੀਂ ਉੱਪਰੋਂ ਹੋਰ ਕਰ ਰਹੇ ਹੋ। ਸਰਕਾਰ ਇਹ ਕਿੱਦਾਂ ਦੇ ਪਰੇਸ਼ਾਨ ਕਰ ਰਹੀ ਹੈ? ਅਗੇ ਡਾਕੂਮੈਂਟ ਦਿਓ। ਕਹਿਣ ਦਾ ਭਾਵ ਕਿ ਸਰਕਾਰ ਇਹ ਗੱਲ ਕਹਿਣਾ ਚਾਹੁੰਦੀ ਹੈ ਕਿ ਤੁਸੀਂ ਸਮਝ ਹੀ ਗਏ ਕੀ ਕਹਿਣਾ ਚਾਹੁੰਦੀ ਹੈ ਸਰਕਾਰ, ਕੀ ਕਹਿਣਾ ਚਾਹੁੰਦੀ ਹੈ ਬੱਚੇ ਬਾਰੇ।
ਇਸ ਕਰਕੇ ਜਿਸ ਤਰ੍ਹਾਂ ਵੀ ਬਾਪੂ ਜੀ ਕਹਿਣਗੇ, ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਸਾਰੇ ਕਲਾਕਾਰਾਂ ਨੂੰ ਕਹਿਣਾ, ਹੁਣ ਵਧਾਈਆਂ ਤੁਸੀਂ ਸਾਰਿਆਂ ਨੇ ਦਿੱਤੀਆਂ ਨੇ, ਖੁਸ਼ੀ ਵੀ ਹੋਈ ਆ, ਤੇ ਬਾਪੂ ਨਾਲ ਵੀ ਆਪਾਂ ਬਾਈ ਬਣ ਕੇ ਡਟ ਕੇ ਖੜ੍ਹ ਜਾਈਏ। ਆਹ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਬਾਪੂ ਨੂੰ ਇਸ ਟਾਈਮ ਕੀ ਕਹਿ ਰਿਹਾ ਨਾ, ਉਹ ਸਾਰੇ ਹੀ ਗੱਲ ਨੂੰ ਇਸ ਨੂੰ ਸਮਝੋ ਕੀ ਕਹਿਣਾ ਚਾਹੁੰਦਾ ਸਰਕਾਰ, ਕਹਿਣਾ ਕੀ ਚਾਹੁੰਦੀ ਹੈ। ਸਾਰੇ ਲੋਕਾਂ ਨੂੰ ਖੁੱਲ੍ਹ ਕੇ ਬੋਲਣਾ ਚਾਹੀਦਾ। ਕਿਸੇ ਚੀਜ਼ ਦੀ ਪਰਵਾਹ ਨਹੀਂ। ਮੈਨੂੰ ਲੱਗਦਾ ਮੇਰਾ ਕਿੱਡਾ ਵੱਡਾ ਅੱਜ ਪਲੇਟਫਾਰਮ ਸੀਗਾ ਇੱਕ, ਠੀਕ ਹੈ, ਮੇਰਾ ਅੱਜ ਫੇਸਬੁੱਕ ਬਿਲਕੁਲ ਪੇਜ ਉਡਾਤਾ ਇਹਨਾਂ ਨੇ। ਇੰਨੇ ਲੋਕ ਉੱਥੇ ਫੋਲੋ ਕਰਦੇ ਸੀਗੇ, ਇੰਨੀ ਦੁਨੀਆ, ਸਭ ਤੋਂ ਵੱਧ ਇਹਨਾਂ ਦੇ ਜਿੰਨੇ ਵੀ ਲੀਡਰ ਨੇ ਸਭ ਤੋਂ ਵੱਧ ਸੁਣਿਆ ਜਾਣ ਵਾਲਾ ਉਹਨਾਂ ਦੇ ਵਿੱਚੋਂ ਭਾਨਾ ਸਿੱਧੂ ਸੀਗਾ। ਅੱਜ ਉਹਨਾਂ ਨੇ ਫੇਸਬੁੱਕ ਪੇਜ ਤਾਂ ਉਡਾਤਾ, ਪਰ ਇੱਥੋਂ ਜਿਹੜੀ ਜ਼ਬਾਨ ਆ ਨਾ ਜਿਹੜੀ, ਤੁਸੀਂ ਸਾਡੀ ਆਵਾਜ਼ ਬੰਦ ਨਹੀਂ ਤੁਸੀਂ ਕਰ ਸਕਦੇ। ਇਹ ਗੱਲ ਧਿਆਨ ਨਾਲ ਰੱਖ ਲਿਓ। ਜਿੱਥੇ ਗੱਲ ਲੋਕਾਂ ਦੀ ਹੈ, ਜਿੱਥੇ ਗੱਲ ਪੰਜਾਬ ਦੀ ਹੈ, ਜਿੱਥੇ ਗੱਲ ਬਾਈ ਸਿੱਧੂ ਬਾਈ ਦੀ ਹੈ, ਡਟ ਕੇ ਬਾਪੂ ਨਾਲ ਖੜ੍ਹੇ ਆ। ਬਹੁਤ ਗਲਤ ਕੰਮ ਕਰ ਰਹੀ ਆ ਸਰਕਾਰ। ਆਉਣ ਵਾਲੇ ਦਿਨਾਂ ਦੇ ਵਿੱਚ ਜੇ ਅੱਜ ਬਾਪੂ ਪਰੇਸ਼ਾਨ ਆ ਤਾਂ ਡਟ ਕੇ ਉਹਦੇ ਨਾਲ ਖੜਾਂਗੇ, ਜੋ ਬਾਪੂ ਦੀ ਕਾਲ ਹੋਊ ਤੇ ਫੁੱਲ ਚੜਾਵਾਂਗੇ। ਇਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਨੂੰ ਬੇਨਤੀ ਹੈ ਵੀ ਇਹ ਕੋਝੀਆਂ ਚਾਲਾਂ ਜਿਹੜੀਆਂ ਤੂੰ ਚੱਲ ਰਿਹਾ ਉਹ ਬੰਦ ਕਰ ਦੇ। ਜੇ ਕੋਈ ਕੱਲ੍ਹ ਨੂੰ ਕਿਸੇ ਤਰ੍ਹਾਂ ਦੀ ਕਾਲ ਦਿੱਤੀ, ਅਸੀਂ ਡਟ ਕੇ ਖੜ੍ਹੇ ਹਾਂ। ਬੰਦ ਕਰਨਾ ਤੂੰ ਪੰਜਾਬ ਦੇ ਮੁੱਖ ਮੰਤਰੀ ਨੂੰ ਕਹਿਣਾ ਇੰਸਟਾਗ੍ਰਾਮ ਵੀ ਬੰਦ ਕਰ ਦੀਂ, ਕੋਈ ਚੱਕਰ ਨਹੀਂ। ਇੱਥੇ ਫੇਸਬੁੱਕ ਪੇਜ ਤੂੰ ਮੇਰਾ ਅੱਜ ਬੰਦ ਕਰਤਾ, ਪਰ ਅਸੀਂ ਡਟ ਕੇ ਗੱਲ ਆਪਣੇ ਪੰਜਾਬ ਦੀ ਕਰਾਂਗੇ।
Subscribe to One India channel and never miss an update.